ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 5 ਸਤੰਬਰ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 5 ਸਤੰਬਰ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਕਲਾਸ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਕਲਾਸ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ HSCL ਨੇ ਕਿ ਦੇਸ਼ ਦਾ ਪਹਿਲਾ made in India micro processor ਬਣਾਉਣ ਲਈ ਕਿਸ ਨਾਲ ਸਮਝੌਤਾ ਕੀਤਾ? ਹਾਂਜੀ, ਸਾਡੇ ਦੇਸ਼ ਭਾਰਤ ਦਾ ਪਹਿਲਾ made in India micro processor ਬਣਨ ਜਾ ਰਿਹਾ, ਜਿਸ ਦਾ ਨਾਮ ਆ ਵਿਕਰਮ 3201। ਵਿਕਰਮ 3201 ਇਸ ਦਾ ਨਾਮ ਹੋਵੇਗਾ, 32 ਬਿਟ ਦਾ ਹੋਵੇਗਾ ਤੇ ਸਾਡੇ ਦੇਸ਼ ਭਾਰਤ ਦਾ ਪਹਿਲਾ made in India micro processor ਹੋਵੇਗਾ ਤੇ ਇਸ ਨੂੰ ਬਣਾਉਣ ਲਈ SCL ਨੇ ਇਸਰੋ ਦੇ ਨਾਲ ਸਮਝੌਤਾ ਕੀਤਾ। Option B is the right answer. ਹੁਣ ਇਹ ਸਮਝੌਤਾ ਇਸਰੋ ਨਾਲ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ, ਇਸਰੋ ਦੀ ਸਥਾਪਨਾ 15 ਅਗਸਤ 1969 ਨੂੰ ਹੋਈ। ਇਸ ਦਾ ਹੈੱਡਕੁਆਰਟਰ ਕਰਨਾਟਕ ਦੇ ਬੰਗਲੁਰੂ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਵੀ ਨਾਰਾਇਣ, ਇਹ 11ਵੇਂ ਨੰਬਰ ਦੇ ਚੇਅਰਮੈਨ ਇਸਰੋ ਦੇ। ਤੇ ਦੇਸ਼ ਦੇ ਪਹਿਲੇ ਮਾਈਕਰੋ ਪ੍ਰੋਸੈਸਰ ਦਾ ਨਾਮ ਤੁਸੀਂ ਯਾਦ ਰੱਖਣਾ, ਮੇਡ ਇਨ ਇੰਡੀਆ, 32 ਬਿਟ ਦਾ ਹੋਵੇਗਾ ਤੇ ਇਸ ਦਾ ਨਾਮ ਆ ਵਿਕਰਮ 3201। 32 ਕਿਉਂ ਰੱਖਿਆ ਗਿਆ? ਕਿਉਂਕਿ ਇਹ 32 ਬਿਟ ਦਾ ਵਾ। ਠੀਕ ਹੈ, ਇਹ ਤੁਸੀਂ ਧਿਆਨ 'ਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ ਫਿਲਸਤੀਨ ਨੂੰ ਇੱਕ ਰਾਜ ਵਜੋਂ ਕਿਸ ਨੇ ਮਾਨਤਾ ਦਿੱਤੀ? ਹਾਂਜੀ, ਫਿਲਸਤੀਨ ਨੂੰ ਇੱਕ ਰਾਜ ਵਜੋਂ ਮਾਨਤਾ ਦਿੱਤੀ ਹੈ ਫਰਾਂਸ ਨੇ ਤੇ ਫਰਾਂਸ ਪਹਿਲਾ G7 country ਬਣਿਆ ਜਿਸ ਨੇ ਫਿਲਸਤੀਨ ਨੂੰ ਇੱਕ ਰਾਜ ਵਜੋਂ ਮਾਨਤਾ ਦਿੱਤੀ। Option C is the right answer. ਹੁਣ G7 ਦੀ ਮੈਂ ਗੱਲ ਕੀਤੀ ਹੈ, G7 ਦੇ ਮੈਂਬਰ ਕਿਹੜੇ ਕਿਹੜੇ ਆ? Canada, France, Germany, Italy, Japan, UK, United State. ਠੀਕ ਹੈ, ਤੇ ਫਰਾਂਸ ਪਹਿਲਾ ਮੈਂਬਰ ਬਣਿਆ ਜਿਸ ਨੇ ਮਾਨਤਾ ਦਿੱਤੀ ਆ ਫਿਲਿਸਤੀਨ ਨੂੰ ਰਾਜ ਵਜੋਂ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਫਰਾਂਸ, ਫਰਾਂਸ ਦੀ ਕੈਪੀਟਲ ਹੈ ਪੈਰਿਸ, ਕਰੰਸੀ ਹੈ ਯੂਰੋ, ਪ੍ਰੈਜ਼ੀਡੈਂਟ ਹੈ ਇਮੈਨੂਅਲ ਮੈਕਰੋਨ। ਫਰਾਂਸ ਸਤੰਬਰ 2025 ਵਿੱਚ ਫਿਲਿਸਤੀਨ ਨੂੰ ਇੱਕ ਰਾਜ ਵਜੋਂ ਮਾਨਤਾ ਦੇਣ ਵਾਲਾ G7 ਦੇਸ਼ਾਂ ਵਿੱਚੋਂ ਪਹਿਲਾ ਦੇਸ਼ ਬਣਿਆ। ਭਾਰਤ ਨੇ ਅਗਲੀ ਪੀੜ੍ਹੀ ਦੇ ਲੜਾਕੂ ਜਹਾਜ਼ਾਂ ਲਈ ਜੈਟ ਇੰਜਣ ਬਣਾਉਣ ਲਈ ਫਰਾਂਸੀਸੀ ਕੰਪਨੀ ਸਫਰਾਨ ਨਾਲ ਭਾਈਵਾਲੀ ਕੀਤੀ। ਫਰਾਂਸ ਨੇ ਫਿਲਿਸਤੀਨ ਨੂੰ ਇੱਕ ਸੁਤੰਤਰ ਦੇਸ਼ ਵਜੋਂ ਮਾਨਤਾ ਦੇਣ ਦਾ ਐਲਾਨ ਕੀਤਾ। ਨਿਊ ਕੈਲੀਫੋਰਨੀਆ ਫਰਾਂਸੀਸੀ ਗਣਰਾਜ ਦੇ ਅੰਦਰ ਇੱਕ ਨਵਾਂ ਰਾਜ ਬਣ ਜਾਵੇਗਾ। ਪੈਰਿਸ ਵਿੱਚ ਹੋਏ ਵਿਸ਼ਵ ਵਿਰਾਸਤ ਕਮੇਟੀ ਦੇ 47ਵੇਂ ਸੈਸ਼ਨ ਵਿੱਚ ਮਰਾਠਾ ਫੌਜੀ ਲੈਂਡਸਕੇਪ ਨੂੰ ਯੂਨੈਸਕੋ ਦੀ ਵਿਸ਼ਵ ਵਿਰਾਸਤ ਸੂਚੀ ਵਿੱਚ ਸ਼ਾਮਿਲ ਕੀਤਾ ਗਿਆ। ਫਰਾਂਸੀਸੀ ਔਰਤ ਵਿੱਚ ਇੱਕ ਨਵਾਂ ਬਲੱਡ ਗਰੁੱਪ ਖੋਜਿਆ ਗਿਆ। ਨੈਕਸਟ ਹੈ, NCERT ਦੇ 65ਵੇਂ ਸਾਲਾਨਾ ਦਿਵਸ ਤੇ ਹਾਲ ਹੀ ਵਿੱਚ ਕਿਹੜਾ ਬਾਲ ਵਾਟਿਕਾ ਟੀਵੀ ਲਾਂਚ ਕੀਤਾ ਗਿਆ? ਹਾਂਜੀ, NCERT ਦੇ 65ਵੇਂ ਸਥਾਪਨਾ ਦਿਵਸ, 65ਵਾਂ ਸਥਾਪਨਾ ਦਿਵਸ ਕਦੋਂ ਮਨਾਇਆ ਗਿਆ NCERT ਦਾ? 1 ਸਤੰਬਰ 2025 ਨੂੰ। ਤੇ ਇਸ ਤੇ ਬਾਲ ਵਾਟਿਕਾ ਟੀਵੀ ਲਾਂਚ ਕੀਤਾ ਗਿਆ, ਜਿਸ ਦਾ ਨਾਮ ਆ ਦੀਕਸ਼ਾ 2.0। Option A is the right answer. Next ਹੈ, ਹਾਲ ਹੀ ਵਿੱਚ ਫੁਜੇਰਾ ਗਲੋਬਲ ਸੁਪਰਸਟਾਰ 2025 ਕਿਸ ਨੇ ਜਿੱਤੀ? ਹਾਂਜੀ, ਫੁਜੇਰਾ ਗਲੋਬਲ ਸੁਪਰਸਟਾਰ 2025 ਇਹ ਜਿੱਤੀ ਆ, ਕਿੰਨਾ ਨੇ ਜਿੱਤੀ ਆ ਜੀ? ਪ੍ਰਣਵ ਵੈਂਕਟੇਸ਼ ਨੇ। Option C is the right answer. ਠੀਕ ਹੈ, ਫੁਜੇਰਾ ਗਲੋਬਲ ਸੁਪਰਸਟਾਰ 2025 ਹੈ ਜਿਹੜੀ ਪ੍ਰਣਵ ਵੈਂਕਟੇਸ਼ ਨੇ ਜਿੱਤੀ ਆ। ਨੈਕਸਟ ਹੈ, ਹਾਲ ਹੀ ਵਿੱਚ ਹੋਏ ਰਿਓ ਕਾਰਨੀਵਲ ਵਾਂਗ ਬਾਥੂਕੁਮਾ ਤਿਉਹਾਰ ਕੌਣ ਮਨਾਏਗਾ? ਹਾਂਜੀ, ਹਾਲ ਹੀ ਵਿੱਚ ਹੋਏ ਰਿਓ ਕਾਰਨੀਵਲ ਵਾਂਗ ਬਾਥੂਕੁਮਾ ਤਿਉਹਾਰ ਮਨਾਏਗਾ ਤੇਲੰਗਾਨਾ। Option A is the right answer. ਹੁਣ ਤੇਲੰਗਾਨਾ ਮਨਾਏਗਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤੇਲੰਗਾਨਾ। ਤੇਲੰਗਾਨਾ ਦੀ ਕੈਪੀਟਲ ਹੈ ਹੈਦਰਾਬਾਦ। ਇੱਥੋਂ ਦੇ ਚੀਫ ਮਿਨਿਸਟਰ ਆ ਰੇਵੰਤ ਰੈਡੀ ਤੇ ਗਵਰਨਰ ਆ ਜਿਸ਼ਨੂ ਦੇਵ ਵਰਮਾ। ਤੇਲੰਗਾਨਾ ਦੇ ਵਿੱਚ ਮਿਰਗਵਾਨੀ ਨੈਸ਼ਨਲ ਪਾਰਕ ਆ। ਇਸ ਤੋਂ ਇਲਾਵਾ ਕਾਸ਼ੂ ਬ੍ਰਹਮਾਨੰਦਨ ਰੈਡੀ ਨੈਸ਼ਨਲ ਪਾਰਕ ਵੀ ਤੇਲੰਗਾਨਾ ਦੇ ਵਿੱਚ ਆ। ਮਹਾਵੀਰ ਹਰਿਨਾ ਵਨਸਥਲੀ ਨੈਸ਼ਨਲ ਪਾਰਕ ਆ, ਪਾਖਿਲ ਵਾਈਲਡ ਲਾਈਫ ਸੈਂਚੁਰੀ ਆ, ਕਾਵਲਾ ਨੈਸ਼ਨਲ ਪਾਰਕ ਆ। ADR ਦੀ ਰਿਪੋਰਟ ਦੇ ਅਨੁਸਾਰ ਮੁੱਖ ਮੰਤਰੀ ਰੇਵੰਤ ਰੈਡੀ ਉੱਤੇ ਦੇਸ਼ ਵਿੱਚ ਸਭ ਤੋਂ ਵੱਧ ਅਪਰਾਧਿਕ ਮਾਮਲੇ ਦਰਜ ਆ। ਤੇਲੰਗਾਨਾ ਦੇ ਜੰਗਲਾਂ ਵਿੱਚ ਦੁਰਲੱਭ ਨੀਲਾ ਪਿੰਕ ਗਿੱਲ ਮਸ਼ਰੂਮ ਮਿਲਿਆ। ਤੇਲੰਗਾਨਾ ਨੂੰ ਦੇਸ਼ ਵਿੱਚ ਸਭ ਤੋਂ ਵੱਧ ਅੰਗਦਾਨ ਲਈ ਪੁਰਸਕਾਰ ਮਿਲਿਆ। ਤੇਲੰਗਾਨਾ ਪੁਲਿਸ ਨੇ ਆਪਰੇਸ਼ਨ ਮੁਸਕਾਨ 11 ਤਹਿਤ 7600 ਬੱਚਿਆਂ ਨੂੰ ਬਚਾਇਆ। ਹੈਦਰਾਬਾਦ ਵਿੱਚ ਭਾਰਤ ਦਾ ਪਹਿਲਾ ਟਰਾਂਸਜੈਂਡਰ ਕਲੀਨਿਕ ਦੁਬਾਰਾ ਖੁੱਲ੍ਹਿਆ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਤੇਲੰਗਾਨਾ ਵਿੱਚ ਰਾਸ਼ਟਰੀ ਹਲਦੀ ਬੋਰਡ ਦਾ ਉਦਘਾਟਨ ਕੀਤਾ। ਤੇਲੰਗਾਨਾ ਵਿੱਚ ਇਤਿਹਾਸਿਕ ਬੋਨਾਲੂ ਤਿਉਹਾਰ ਮਨਾਇਆ ਗਿਆ। ਦੱਖਣੀ ਭਾਰਤ ਰਾਜ ਤੇਲੰਗਾਨਾ ਨੇ ਵਿਸ਼ਵ ਪੱਧਰੀ ਈਕੋ ਟਾਊਨ ਵਿਕਸਿਤ ਕਰਨ ਦਾ ਐਲਾਨ ਕੀਤਾ। ਨੈਕਸਟ ਹੈ, 18ਵੀਂ ਵਿਸ਼ਵ ਕਾਂਗਰਸ ਦੀ ਮੇਜ਼ਬਾਨੀ ਕੌਣ ਕਰੇਗਾ? 18ਵੀਂ ਵਿਸ਼ਵ ਕਾਂਗਰਸ ਦੀ ਮੇਜ਼ਬਾਨੀ ਕਰੇਗਾ ਨਵੀਂ ਦਿੱਲੀ। Option B is the right answer. Next ਹੈ, ਹਾਲ ਹੀ ਵਿੱਚ 2 ਸਤੰਬਰ ਨੂੰ ਕਿਸ ਬੈਂਕ ਦਾ 120ਵਾਂ ਸਥਾਪਨਾ ਦਿਵਸ ਮਨਾਇਆ ਗਿਆ? ਹਾਂਜੀ, 2 ਸਤੰਬਰ ਨੂੰ ਸਿਟੀ ਯੂਨੀਅਨ ਬੈਂਕ ਦਾ 120ਵਾਂ ਸਥਾਪਨਾ ਦਿਵਸ ਮਨਾਇਆ ਗਿਆ। Option C is the right answer. ਹੁਣ ਬੈਂਕ ਦੀ ਗੱਲ ਆ ਤਾਂ ਪੰਜਾਬ ਨੈਸ਼ਨਲ ਬੈਂਕ ਨੇ ਨਵੀਂ ਦਿੱਲੀ ਵਿੱਚ ਆਪਣੀ ਪਹਿਲੀ ਸਟਾਰਟਅਪ ਕੇਂਦਰਿਤ ਸ਼ਾਖਾ ਖੋਲ੍ਹੀ। ਤੇ ਇਸ ਤੋਂ ਇਲਾਵਾ ਪੰਜਾਬ ਨੈਸ਼ਨਲ ਬੈਂਕ ਨੇ bank.in domain ਵਿੱਚ ਮਾਈਗ੍ਰੇਟ ਹੋਣ ਵਾਲਾ ਪਹਿਲਾ ਜਨਤਕ ਬੈਂਕ ਬਣਿਆ। SBI ਨੇ MSME ਲਈ ਸੈਂਟਰ ਆਫ ਐਕਸੀਲੈਂਸ ਲਾਂਚ ਕੀਤਾ। SBI ਨੇ ਅਗਨੀਵੀਰਾਂ ਲਈ ਬਿਨਾਂ ਗਰੰਟੀ ਦੇ 4 ਲੱਖ ਰੁਪਏ ਦਾ ਕਰਜ਼ਾ ਸ਼ੁਰੂ ਕੀਤਾ। ਬੈਂਕ ਆਫ ਬੜੌਦਾ ਨੇ ਆਪਣੀ ਅਧਿਕਾਰਿਤ ਐਪ ਰਾਹੀਂ ਅੰਤਰਰਾਸ਼ਟਰੀ UPI ਸੇਵਾ ਸ਼ੁਰੂ ਕੀਤੀ। ਐਕਸੈਸ ਬੈਂਕ ਨੇ ਗਾਹਕਾਂ ਨੂੰ ਡਿਜੀਟਲ ਬੈਂਕਿੰਗ ਧੋਖਾਧੜੀ ਤੋਂ ਬਚਾਉਣ ਲਈ ਲੌਕ FD ਵਿਸ਼ੇਸ਼ਤਾ ਲਾਂਚ ਕੀਤੀ। ICICI bank ਦੀ ਨੌਕਰੀ ਛੱਡਣ ਦੀ ਸਭ ਤੋਂ ਘੱਟ ਦਰ ਹੈ ਜਿਹੜੀ ICICI bank ਦੀ ਦਰਜ ਕੀਤੀ ਗਈ।
RBI ਨੇ AU small finance bank ਨੂੰ ਯੂਨੀਵਰਸਲ ਲਾਇਸੈਂਸ ਦਿੱਤਾ। ਨੈਕਸਟ ਹੈ, ਕਪਾਹ ਕਿਸਾਨਾਂ ਨੂੰ ਸਸ਼ਕਤ ਬਣਾਉਣ ਲਈ ਹਾਲ ਹੀ ਵਿੱਚ ਕਪਾਹ ਕਿਸਾਨ ਐਪ ਕਿਸ ਨੇ ਲਾਂਚ ਕੀਤੀ? ਕਪਾਹ ਕਿਸਾਨ ਐਪ ਲਾਂਚ ਕੀਤੀ ਆ ਸਾਡੇ ਕੇਂਦਰੀ ਮੰਤਰੀ ਗਿਰੀਰਾਜ ਸਿੰਘ ਨੇ। Option B is the right answer. ਕਪਾਹ ਉਤਪਾਦਕ ਭਾਈਚਾਰੇ ਨੂੰ ਵੱਡੀ ਰਾਹਤ ਦਿੰਦੇ ਹੋਏ ਕੇਂਦਰੀ ਕੱਪੜਾ ਮੰਤਰੀ ਗਿਰੀਰਾਜ ਸਿੰਘ ਨੇ 2 ਸਤੰਬਰ 2025 ਨੂੰ ਕਪਾਸ ਕਿਸਾਨ ਐਪ ਲਾਂਚ ਕੀਤੀ। ਇਸ ਮੋਬਾਈਲ ਐਪਲੀਕੇਸ਼ਨ ਨੂੰ ਘੱਟੋ ਘੱਟ ਸਮਰਥਨ ਮੁੱਲ ਯੋਜਨਾ ਦੇ ਤਹਿਤ ਕਪਾਹ ਦੀ ਖਰੀਦ ਨੂੰ ਸਰਲ ਬਣਾਉਣ ਅਤੇ ਪਾਰਦਰਸ਼ੀ ਬਣਾਉਣ ਲਈ ਤਿਆਰ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ UAE ਵਿੱਚ ਭਾਰਤ ਦੇ ਅਗਲੇ ਰਾਜਦੂਤ ਵਜੋਂ ਕਿਸ ਨੂੰ ਚੁਣਿਆ ਗਿਆ? UAE ਦੇ ਵਿੱਚ ਭਾਰਤ ਦੇ ਅਗਲੇ ਰਾਜਦੂਤ ਵਜੋਂ ਚੁਣਿਆ ਗਿਆ ਵਾ ਡਾਕਟਰ ਦੀਪਕ ਮਿੱਤਲ ਨੂੰ। Option C is the right answer. ਠੀਕ ਹੈ, ਡਾਕਟਰ ਦੀਪਕ ਮਿੱਤਲ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ TCS ਨੇ ਅਮਿਤ ਕਪੂਰ ਨੂੰ ਆਪਣੀ AI unit ਦਾ ਮੁਖੀ ਚੁਣਿਆ। ਉਰਜਿਤ ਪਟੇਲ IMF ਦੇ ਕਾਰਜਕਾਰੀ ਨਿਰਦੇਸ਼ਕ ਬਣੇ। ਓਪਨ AI ਨੇ ਰਾਘਵ ਗੁਪਤਾ ਨੂੰ ਭਾਰਤ ਅਤੇ ਏਸ਼ੀਆ ਪ੍ਰਸ਼ਾਂਤ ਲਈ ਸਿੱਖਿਆ ਮੁਖੀ ਨਿਯੁਕਤ ਕੀਤਾ। ਜੰਮੂ ਕਸ਼ਮੀਰ ਬੈਂਕ ਨੇ ਐਸ ਕ੍ਰਿਸ਼ਨਨ ਨੂੰ ਆਪਣਾ ਨਵਾਂ ਚੇਅਰਮੈਨ ਚੁਣਿਆ। ਗ੍ਰਾਮ ਹਾਊਸਿੰਗ ਨੇ ਅਰਜੁਨ ਚੌਧਰੀ ਨੂੰ ਆਪਣਾ CEO ਚੁਣਿਆ। ਨਾਇਆਰਾ ਐਨਰਜੀ ਨੇ ਤੈਮੂਰ ਅਬਸਗੁਲੀਏਵ ਨੂੰ ਆਪਣਾ ਨਵਾਂ CEO ਚੁਣਿਆ। NDB ਨੇ ਰਾਜੀਵ ਰੰਜਨ ਨੂੰ ਆਪਣਾ ਉਪ ਪ੍ਰਧਾਨ ਨਿਯੁਕਤ ਕੀਤਾ। ਰਾਜੀਵ ਆਨੰਦ ਨੇ ਇੰਡਸਇੰਡ ਬੈਂਕ ਦੇ MD ਅਤੇ CEO ਵਜੋਂ ਅਹੁਦਾ ਸੰਭਾਲਿਆ। ਨੈਕਸਟ ਹੈ, ਹਾਲ ਹੀ ਵਿੱਚ ਇੱਕ ਨਵਾਂ ਆਰਕਿਡ ਕਿੱਥੇ ਦਰਜ ਕੀਤਾ ਗਿਆ? ਹਾਂਜੀ, ਇੱਕ ਨਵਾਂ ਆਰਕਿਡ ਦਰਜ ਕੀਤਾ, ਇਹ ਦਰਜ ਕੀਤਾ ਗਿਆ ਅਰੁਣਾਚਲ ਪ੍ਰਦੇਸ਼ ਦੇ ਵਿੱਚ। Option C is the right answer. ਹੁਣ ਅਰੁਣਾਚਲ ਪ੍ਰਦੇਸ਼ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਰੁਣਾਚਲ ਪ੍ਰਦੇਸ਼। ਅਰੁਣਾਚਲ ਪ੍ਰਦੇਸ਼ ਦੀ ਕੈਪੀਟਲ ਹੈ ਈਟਾਨਗਰ। ਇੱਥੋਂ ਦੇ ਚੀਫ ਮਿਨਿਸਟਰ ਆ ਪੇਮਾ ਖਾਂਡੂ, ਗਵਰਨਰ ਆ ਲੈਫਟੀਨੈਂਟ ਜਨਰਲ KT Parnaik. Arunachal Pradesh ਵਿੱਚ ਨਾਮਦਫਾ ਨੈਸ਼ਨਲ ਪਾਰਕ ਆ, ਪਖੂਈ ਨੈਸ਼ਨਲ ਪਾਰਕ ਆ, ਮੌਲਿੰਗ ਨੈਸ਼ਨਲ ਪਾਰਕ ਆ। ਕੇਂਦਰ ਸਰਕਾਰ ਨੇ ਅਰੁਣਾਚਲ ਪ੍ਰਦੇਸ਼ ਵਿੱਚ 8146 ਕਰੋੜ ਰੁਪਏ ਦੇ ਦੋ ਪਨ ਬਿਜਲੀ ਪ੍ਰੋਜੈਕਟ ਨੂੰ ਪ੍ਰਵਾਨਗੀ ਦਿੱਤੀ। ਅਰੁਣਾਚਲ ਪ੍ਰਦੇਸ਼ ਦੇ ਪਰਬਤਾਰੋਹੀ ਕਬਾਕ ਯਾਨੋ ਨੇ ਕਿਲੀਮੰਜਾਰੋ ਪਹਾੜ ਤੇ ਸਫਲਤਾਪੂਰਵਕ ਚੜ੍ਹਾਈ ਕੀਤੀ। ਅਰੁਣਾਚਲ ਪ੍ਰਦੇਸ਼ ਨੇ 2025 ਤੋਂ 2035 ਨੂੰ ਪਨ ਬਿਜਲੀ ਦਾ ਦਹਾਕਾ ਐਲਾਨਿਆ। ਅਰੁਣਾਚਲ ਪ੍ਰਦੇਸ਼ ਵਿੱਚ ਯੂਥਾਲੀਨਾ ਮਲਾਕਾਨਾ ਨਾਮਕ ਤਿਤਲੀ ਦੀ ਇੱਕ ਨਵੀਂ ਪ੍ਰਜਾਤੀ ਪਾਈ ਗਈ। ਅਰੁਣਾਚਲ ਪ੍ਰਦੇਸ਼ ਦੇ 27 ਵਿੱਚੋਂ 16 ਜ਼ਿਲ੍ਹਿਆਂ ਨੂੰ ਮਲੇਰੀਆ ਮੁਕਤ ਐਲਾਨਿਆ ਗਿਆ। ਅਰੁਣਾਚਲ ਪ੍ਰਦੇਸ਼ ਵਿੱਚ ਨੋਯੋਕੁਲ ਯੂਲੋ ਤਿਉਹਾਰ ਮਨਾਇਆ ਗਿਆ। ਅਰੁਣਾਚਲ ਪ੍ਰਦੇਸ਼ ਨੇ 20 ਫਰਵਰੀ ਨੂੰ ਆਪਣਾ 38ਵਾਂ ਸਥਾਪਨਾ ਦਿਵਸ ਮਨਾਇਆ।
ਰੂਪਾ ਵਯੋਰਾ ਪਹਿਲੀ ਭਾਰਤੀ ਤਾਈਕਵਾਂਡੋ ਖਿਡਾਰਨ ਬਣੀ ਜੋ ਚੋਟੀ ਦੇ 10 ਵਿਸ਼ਵ ਪੂਮਸੇ ਰੈਂਕਿੰਗ ਵਿੱਚ ਪਹੁੰਚੀ। ਨੈਕਸਟ ਹੈ, ਹਾਲ ਹੀ ਵਿੱਚ ਯਾਰੋਸਾਈਟ ਨਾਮਕ ਇੱਕ ਦੁਰਲੱਭ ਖਣਿਜ ਕਿੱਥੇ ਮਿਲਿਆ? ਯਾਰੋਸਾਈਟ ਨਾਮਕ ਇੱਕ ਦੁਰਲੱਭ ਖਣਿਜ ਦੀ ਖੋਜ ਕੀਤੀ ਗਈ ਆ, ਇਹ ਮਿਲਿਆ ਵਾ ਗੁਜਰਾਤ ਦੇ ਵਿੱਚ। Option B is the right answer. ਹੁਣ ਇਹ ਗੁਜਰਾਤ ਦੇ ਵਿੱਚ ਮਿਲਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ, ਗੁਜਰਾਤ ਦੇ ਕੈਪੀਟਲ ਆ ਗਾਂਧੀ ਨਗਰ, ਇੱਥੋਂ ਦੇ ਚੀਫ ਮਿਨਿਸਟਰ ਭੁਪਿੰਦਰ ਭਾਈ ਪਟੇਲ, ਗਵਰਨਰ ਆ ਆਚਾਰਿਆ ਦੇਵਰਤ। ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਾਸੰਦਾ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਗੁਜਰਾਤ ਦੇ ਵਿੱਚ ਨਲ ਸਰੋਵਰ ਝੀਲ ਆ। ਤੇ ਗੁਜਰਾਤ ਦੇ ਵਿੱਚ ਲੋਕ ਸਭਾ ਦੀਆਂ ਸੀਟਾਂ ਵਾ 26, ਰਾਜ ਸਭਾ ਦੀਆਂ 11, ਵਿਧਾਨ ਸਭਾ ਦੀਆਂ 182। ਕਪਾਹ ਦੇ ਉਤਪਾਦਨ ਵਿੱਚ ਟੌਪ ਤੇ ਆ ਗੁਜਰਾਤ। ਫਿਲਮ ਫੇਅਰ ਅਵਾਰਡ 2025 ਦੇ ਵਿੱਚ ਗੁਜਰਾਤ ਟੌਪ ਤੇ ਰਿਹਾ। ਭਾਰਤ ਨੇ ਗੁਜਰਾਤ ਵਿੱਚ ਸੈਮੀਕੰਡਕਟਰ ਲਈ ਪ੍ਰਮੁੱਖ ਆਊਟਸੋਰਸਡ ਸੈਮੀਕੰਡਕਟਰ ਅਸੈਂਬਲੀ ਅਤੇ ਟੈਸਟ ਸਹੂਲਤ ਸ਼ੁਰੂ ਕੀਤੀ। ਭਾਰਤ ਨੇ 2030 ਰਾਸ਼ਟਰਮੰਡਲ ਖੇਡਾਂ ਦੀ ਮੇਜ਼ਬਾਨੀ ਲਈ ਅਹਿਮਦਾਬਾਦ ਸ਼ਹਿਰ ਦਾ ਪ੍ਰਸਤਾਵ ਰੱਖਿਆ। ਭਾਰਤ ਦਾ ਪਹਿਲਾ Make in India green hydrogen plant Gujarat ਵਿੱਚ ਸ਼ੁਰੂ ਹੋਇਆ। ਗੁਜਰਾਤ ਸਰਕਾਰ ਨੇ ਕਬਾਇਲੀ ਜੀਨੋਮ ਸੀਕੁਐਂਸਿੰਗ ਪ੍ਰੋਜੈਕਟ ਸ਼ੁਰੂ ਕੀਤਾ। ਭਾਰਤ ਸਰਕਾਰ ਗੁਜਰਾਤ ਵਿੱਚ ਪ੍ਰੋਸੈਸਡ ਆਲੂ ਉਤਪਾਦਨ ਵਿੱਚ ਪੂਰੇ ਭਾਰਤ ਵਿੱਚ ਗੁਜਰਾਤ ਪ੍ਰੋਸੈਸਡ ਆਲੂ ਉਤਪਾਦਨ ਵਿੱਚ ਮੋਹਰੀ ਰਾਜ ਬਣਿਆ। ਪ੍ਰੋਸੈਸਡ ਆਲੂ ਜਿਨ੍ਹਾਂ ਦੀਆਂ ਫਿੰਗਰਸ ਵਗੈਰਾ ਬਣਾਈਆਂ ਜਾਂਦੀਆਂ, ਫਰਾਈ ਫਿੰਗਰਸ ਬਣਦੀਆਂ ਵਾ। ਨੈਕਸਟ ਹੈ ਜੀ, ਹਾਲ ਹੀ ਵਿੱਚ ਸਕਾਈ ਸਕ੍ਰੈਪਰ ਡੇ ਕਦੋਂ ਮਨਾਇਆ ਗਿਆ? ਹਾਂਜੀ, ਸਕਾਈ ਸਕ੍ਰੈਪਰ ਡੇ ਇਹ ਹਰੇਕ ਸਾਲ 3 ਸਤੰਬਰ ਨੂੰ ਮਨਾਇਆ ਜਾਂਦਾ। Option B is the right answer. ਹਰੇਕ ਸਾਲ 3 ਸਤੰਬਰ ਨੂੰ ਦੁਨੀਆ ਭਰ ਦੇ ਇੰਜੀਨੀਅਰਿੰਗ, ਆਰਕੀਟੈਕਟ ਅਤੇ ਸ਼ਹਿਰੀ ਉਤਸ਼ਾਹੀ ਸਕਾਈ ਸਕ੍ਰੈਪਰ ਦਿਵਸ ਮਨਾਉਂਦੇ ਆ। ਇਹ ਜਿਹੜਾ ਆਧੁਨਿਕ ਦਿਵਸ ਆ, ਇੰਜੀਨੀਅਰਿੰਗ ਅਤੇ ਆਰਕੀਟੈਕਚਰ ਦੀਆਂ ਉਚਾਈਆਂ ਦਾ ਜਸ਼ਨ ਮਨਾਉਂਦਾ ਵਾ ਅਤੇ ਰਚਨਾਤਮਕ ਅਤੇ ਮਨੁੱਖੀ ਇੱਛਾਵਾਂ ਦਾ ਵੀ ਪ੍ਰਤੀਕ ਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੇ ਖਿਡਾਰੀ ਆਸਿਫ ਅਲੀ ਨੇ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਦਾ ਐਲਾਨ ਕੀਤਾ? ਹਾਂਜੀ, ਪਾਕਿਸਤਾਨ ਦੇ ਖਿਡਾਰੀ ਆ ਆਸਿਫ ਅਲੀ, ਇਹਨਾਂ ਨੇ ਇੰਟਰਨੈਸ਼ਨਲ ਕ੍ਰਿਕਟ ਤੋਂ ਸੰਨਿਆਸ ਲਿਆ। Option C is the right answer. ਹੁਣ ਇਹ ਪਾਕਿਸਤਾਨ ਦੇ ਆ, ਪਾਕਿਸਤਾਨ ਦੀ ਕੈਪੀਟਲ ਆ ਇਸਲਾਮਾਬਾਦ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.